ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਸਰਦੀਆਂ ਸ਼ੁਰੂ ਹੋ ਗਈਆਂ ਏ ਤੇ ਸਰਦੀਆਂ ਵਾਸਤੇ ਬਣਾਉਣ ਲੱਗੇ ਆਪਾਂ ਪੰਜੀਰੀ। ਤੇ ਅੱਜ ਟਾਈਮ ਲੱਗਿਆ, ਕਾਫੀ ਦਿਨਾਂ ਤੋਂ ਬਸ ਸਲਾਹ ਕਰੀ ਜਾਂਦੇ ਅੱਜ ਬਣਾਉਣੇ ਅੱਜ ਬਣਾਉਣੇ ਆ, ਤੇ ਇੱਕ ਰੱਬ ਦੀ ਕਿਰਪਾ ਦੇ ਨਾਲ ਅੱਜ ਟਾਈਮ ਆਇਆ ਏ। ਚਲੋ ਜੀ, ਆਪਾਂ ਤੁਹਾਨੂੰ ਸਮਾਨ ਦਿਖਾਉਨੇ ਆ। ਇੱਧਰ ਆਪਣੇ ਬੂਰਾ ਲੈ ਲਿਆ, ਸ਼ੱਕਰ ਪਾਵਾਂਗੇ। ਇਹ ਹੈਗੀਆਂ ਨੇ ਦਾਖਾਂ, ਇਹ ਹੈਗੇ ਨੇ ਮਗਜ਼, ਅਖਰੋਟ ਪਾਵਾਂਗੇ। ਤੇ ਇੱਧਰ ਆਪਣੇ ਬਦਾਮ ਲੱਤੇ ਆ ਤੇ ਕਾਜੂ ਆ। ਤੇ ਇਹਦੇ ਵਿੱਚ ਪੰਜੀਰੀ ਦੇ ਵਿੱਚ ਨਾ ਅਜਵਾਇਣ ਜ਼ਰੂਰ ਪਾਉਣੀ ਚਾਹੀਦੀ ਆ। ਤੇ ਇਧਰ ਨਾਰੀਅਲ ਆ, ਕਾਲੀ ਮਿਰਚ ਆ ਤੇ ਬਦਾਮ ਆ। ਚਲੋ ਜੀ, ਇੱਧਰ ਆਪਾਂ ਨੇ ਚੁੱਲ੍ਹੇ ਤੇ ਕੜਾਹੀ ਰੱਖ ਦਿੱਤੀ ਆ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੇ ਆ ਦੇਸੀ। ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਦੇਸੀ ਘਿਓ। ਦੇਸੀ ਘਿਓ ਦੀ ਪੰਜੀਰੀ ਵਧੀਆ ਰਹਿੰਦੀ ਹੈ। ਇੰਨਾ ਕੁ ਘਿਓ ਪਾ ਲਿਆ ਆਪਾਂ ਨੇ। ਹੁਣ ਇਹਨੂੰ ਪਹਿਲਾਂ ਕਰ ਲਈਏ ਚੰਗੀ ਤਰ੍ਹਾਂ ਗਰਮ। ਦੇਖੋ ਜੀ, ਸਵੇਰੇ ਸਵੇਰੇ ਚਾਹ ਪੀਂਦੇ ਆ ਨਾ, ਸਿੰਪਲ ਜੀ ਚਾਹ ਪੀਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਐ ਹੁੰਦਾ ਵੀ ਨਾਲ ਜਾਂ ਪਿੰਨੀਆਂ ਹੋਵੇ ਜਾਂ ਨਾਲ ਪੰਜੀਰੀ ਬਣਾਈ ਹੋਵੇ। ਤੇ ਅੱਜ ਫਿਰ ਟਾਈਮ ਚੋਂ ਟਾਈਮ ਅਸੀਂ ਕੱਢੇ ਲਿਆ। ਇਹ ਆਟਾ ਕੋਈ ਆਪਾਂ ਨੇ ਆਈ ਨਹੀਂ ਹੈਗਾ ਵੀ ਜੋਕ ਕੇ ਲਿਆਂਦਾ, ਬਸ ਤੱਕ ਜੀ ਨਾਲੇ ਆਟਾ ਪਾ ਦੇਣਾ ਹੈ। ਥੋੜੀ ਅੱਗ ਜੀ ਤੇਜ਼ ਹੀ ਬਾਲ ਦੋ। ਆਹ ਘਿਓ ਜ਼ਿਆਦੇ ਆ, ਥੋੜਾ ਜਿਹਾ ਆਟਾ ਹੋਰ ਪਾ ਦੇ ਕਰਨ ਆਪਣੇ ਕੋ ਘਿਓ ਜ਼ਿਆਦੇ ਤਾਂ ਨਾ। ਚਲ ਹੁਣ ਇਹਨੇ ਇੰਨੇ ਕੁ ਆਟੇ ਦੇ ਵਿੱਚ ਖਪ ਜਾਣਾ। ਦੇਖੋ ਜੀ, ਪੰਜੀਰੀ ਬਣਾਉਣ ਨੂੰ ਕੋਈ ਇੰਨਾ ਟਾਈਮ ਨਹੀਂ ਲੱਗਦਾ ਹੈਗਾ, ਬਸ ਸਾਰੇ ਸਮਾਨ ਦੀ ਤਿਆਰੀ ਹੋਵੇ। ਸਮਾਨ ਨਾ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ।
ਐਵੇਂ ਨੇ।
ਦੇਖੋ ਜੀ, ਮਖਾਣੇ ਨਾ ਅਸੀਂ ਨਾ ਪਹਿਲਾਂ ਫਰਾਈ ਨਹੀਂ ਕਰੇ ਹੈਗੇ, ਫਿਰ ਉਹ ਬੱਚੇ ਪਸੰਦ ਨਹੀਂ ਕਰਦੇ ਹੈਗੇ। ਅਸੀਂ ਨਾ ਇਸ ਤਰੀਕੇ ਨਾਲ ਨਾ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਏ ਨੇ। ਜਿਹੜੇ ਅਖਰੋਟ ਆ ਨਾ, ਇਹ ਵੀ ਇਸ ਤਰੀਕੇ ਨਾਲ ਥੋੜੇ ਜਿਹਾ ਭੁਰਭੁਰੇ ਜਿਹੇ ਕਰੀ, ਬਹੁਤਾ ਨਾ ਉਹ ਮਿਕਸ ਜਿਹਾ ਨਾ ਬਣਾ ਦੀ।
ਇਸ ਤਰ੍ਹਾਂ ਨਾ ਵਧੀਆ ਲੱਗਦੇ ਨੇ। ਤੇ ਇੱਧਰ ਮੰਮੀ ਜੀ ਹੋਣੀ ਲੱਗੇ ਹੋਏ ਨੇ ਹੁਣ। ਤੇ ਹਲੇ ਆਪਣੇ ਆਟੇ ਦਾ ਨਾ ਹਲੇ ਕਲਰ ਚੇਂਜ ਨਹੀਂ ਹੋਇਆ ਹੈਗਾ। ਕੀ?
ਖਾਣੇ ਸਾਰੇ ਕਰਨੇ?
ਹਾਂ ਹਾਂ,
ਇਹ ਮਾਮੀ ਜੀ ਆਪਾਂ ਨੇ ਕੱਟ ਕੇ ਨਹੀਂ ਪਾਉਣਾ?
ਮੈਂ ਕਿਹਾ ਥੋੜਾ ਜਿਹਾ ਪਾ ਲੈਣੇ ਕੱਟ ਕੇ ਹੈ, ਬਾਕੀ ਦੀ ਕਰ ਲੈਣੇ ਕੱਦੂਕਸ, ਵਧੀਆ ਲੱਗਦਾ ਇੱਕਣਾ।
ਠੀਕ ਆ। ਹੂੰ ਹੂੰ।
ਖੁਸ਼ਬੂ ਆ ਰਹੀ ਹੈ ਪੰਜੀਰੀ ਦੀ।
ਹਾਂਜੀ, ਆ ਰਹੀ ਆ।
ਮੈਂ ਕਿਹਾ ਵੀ ਕਾਹਲੀ ਨਹੀਂ ਕਰਨੀ ਹੈਗੀ, ਮਿੱਠੀ ਮਿੱਠੀ ਅੱਗ ਤੇ ਭੁੰਨਣਾ ਆਟਾ। ਜੇ ਜਲਦਬਾਜ਼ੀ ਕਰਦੇ ਨਾ ਫਿਰ ਆਟਾ ਸੜ ਜਾਂਦਾ ਹੈ। ਮੈਂ ਕਿਹਾ ਖੁੱਲਾ ਟਾਈਮ ਹੈ, ਇਹਨੇ ਬਣਾਉਣੇ ਆ। ਇਹ ਖੋਪਾ ਕੈੜਾ ਹੀ ਬਹੁਤ ਹੈ, ਬਹੁਤਾ ਸਖਤ ਹੈ।
ਸਖਤ ਹੁੰਦਾ। ਇੱਧਰ ਬੀਬੀ ਜੀ ਬੈਠੇ ਨੇ।
ਬੀਬੀ ਜੀ ਨੂੰ ਬਹੁਤ ਵਧੀਆ ਤਰੀਕਾ ਏ ਪੰਜੀਰੀ ਬਣਾਉਣ ਦਾ।
ਹਮੇਸ਼ਾ ਬੀਬੀ ਜੀ ਬਣਾਉਂਦੇ ਨੇ?
ਹਾਂ, ਨਾਲ ਇਕੱਠੇ ਬਣ ਕੇ ਸਲਾਹ ਕਰਕੇ ਬਣਾ ਲੈਂਦੇ ਆ। ਥੋੜਾ ਜਿਹਾ ਜਿੰਨਾ ਕੁ ਰਹਿ ਗਿਆ ਨਾ, ਇਹਦੀ ਕਰ ਲੈਂਦੇ ਇਸ ਤਰ੍ਹਾਂ ਬਰੀਕ ਬਰੀਕ ਨਾ ਕਟਿੰਗ ਕਰ ਲੈਂਦੇ ਆ। ਪਰ ਇਹ ਖੁਸ਼ਬੂ ਤਾਂ ਨਹੀਂ ਆਉਣ ਲੱਗੀ ਹੋਣੀ ਆਟੇ ਤੇ?
ਨਹੀਂ, ਹਲੇ ਇੰਨੀ ਨਹੀਂ ਆਈ।
ਆਟਾ ਲਾਲ ਕਰਕੇ ਹੀ ਬਣਾਵੇ, ਫਿਰ ਬਹੁਤ ਵਧੀਆ ਪੰਜੀਰੀ ਲੱਗਦੀ ਹੈ। ਹੁਣ ਬੁਲਬੁਲੇ ਜਿਹੇ ਛੱਡਣ ਲੱਗ ਗਿਆ ਆਟਾ। ਖੁੱਲੀ ਕੜਾਹੀ ਦੇ ਵਿੱਚ ਇਹ ਵਧੀਆ ਬਣਦੀ ਹੈ। ਪਿਛਲੇ ਸਾਲ ਆਪਾਂ ਨੇ ਦੂਈ ਕੜਾਹੀ 'ਚ ਬਣਾਈ ਆ, ਆਪਾਂ ਨੇ ਥੋੜਾ ਜਿਹਾ ਰਿਸ਼ਤੇਦਾਰੀ 'ਚ ਵੀ ਦੇਣੀ ਸੀ ਪੰਜੀਰੀ, ਤੇ ਉਹਦੇ ਕਰਕੇ ਨਾ ਬਹੁਤ ਸਾਨੂੰ ਮੁਸ਼ਕਲ ਆਈ ਹੈ। ਇਹਦੇ ਕਰਕੇ ਨਾ ਫਿਰ ਅਸੀਂ ਬੜੀ ਉਹ ਕੜਾਹੀ ਧਰੀ ਹੈ। ਦੇਖੋ ਜੀ, ਜਿਹੜੀ ਇਹ ਕੜਾਹੀ ਹੈ ਨਾ, ਆਪਾਂ ਨਾ ਮੋਰਿੰਡੇ ਦੇ ਕੋਲ ਹੈਗਾ ਪਿੰਡ ਘੜੂੰਗਾ, ਉੱਥੋਂ ਲੈ ਕੇ ਆਏ। ਵਿੱਚ ਕਹਿੰਦੇ ਬਖਸ਼ ਹੈ, ਕਿਸੇ ਨੂੰ ਕੋਈ ਵੀ ਬਿਮਾਰੀ ਹੋਵੇ, ਸ਼ੂਗਰ ਦੀ ਹੋਵੇ, ਕੋਈ ਵੀ ਭਿਆਨਕ ਤੋਂ ਭਿਆਨਕ ਬਿਮਾਰੀ ਹੋਵੇ, ਕਹਿੰਦੇ ਵੀ ਉੱਥੇ ਤੇ ਨਾ ਲੋਕ ਭਾਂਡੇ ਲੈ ਕੇ ਆਉਂਦੇ, ਉਹਨਾਂ ਦੇ ਵਿੱਚ ਖਾਣਾ ਬਣਾ ਕੇ ਖਾਂਦੇ ਆ। ਕਹਿੰਦੇ ਸਟੀਲ ਨੂੰ ਤਾਂ ਹੁਣ ਤੁਸੀਂ ਭੁੱਲ ਜਾਓ। ਉੱਥੇ ਅਸੀਂ ਗਏ ਤੇ ਕਾਫੀ ਟਾਈਮ ਹੋ ਗਿਆ ਸਾਨੂੰ, ਲੋਹੇ ਦੀਆਂ ਕੜਾਹੀਆਂ, ਪਰਾਂਤਾਂ, ਭੂਖਨੇ, ਚਿਮਟੇ, ਚਮਚੇ, ਕੌਲੀਆਂ, ਪਤੀਲੇ, ਚਾਹ ਬਣਾਉਣੇ ਵਾਲੇ ਡੱਬੇ, ਸਾਰੀਆਂ ਚੀਜ਼ਾਂ ਉਹਨਾਂ ਨੇ ਨਾ ਸਰਬ ਲੋਹ ਦੇ ਭਾਂਡੇ ਦੇ ਬਣਾਏ ਹੋਏ ਆ। ਕਹਿੰਦੇ ਵੀ ਉਹਨਾਂ ਦੇ ਵਿੱਚ ਖਾਣਾ ਖਾਣਾ ਚਾਹੀਦਾ। ਅਸੀਂ ਵੀ ਕੜਾਹੀ ਨਾ ਉੱਥੋਂ ਹੀ ਲੈ ਕੇ ਆਏ ਆ ਤੇ ਬਹੁਤ ਵਧੀਆ ਕੜਾਹੀ ਨਿਕਲੀ ਸਾਡੀ। ਵੀ ਆਮ ਕੜਾਹੀਆਂ ਦੇ ਵਿੱਚ ਕਹੀ ਜਾਂਦੇ ਵੀ ਖੋਆ ਜਲ ਜਾਂਦਾ ਹੈ। ਦੇਖੋ ਜੀ, ਇਹ ਕੜਾਹੀ ਕਹਿੰਦੇ ਵੀ ਬਹੁਤ ਜ਼ਿਆਦਾ ਵਧੀਆ ਬਣੀ ਹੋਈ ਹੈ, ਬਿਲਕੁਲ ਵੀ ਕਦੇ ਖੋਆ ਨਹੀਂ ਇਹਦੇ ਵਿੱਚ ਜਲਿਆ ਹੈਗਾ। ਚਲੋ ਆਪਣੀ ਇਸ ਤਰ੍ਹਾਂ ਕਟਿੰਗ ਕਰ ਲਈਏ ਤੇ ਹੁਣ ਇਹ ਵੀ ਵਿੱਚ ਪਾ ਦਿੰਦੇ ਨਾਰੀਅਲ। ਆਹ ਚਾਕੂ ਫੜਾ, ਇਹ ਤਾਂ ਕੈੜਾ ਬਹੁਤ ਹੈ ਲਫਾ।
ਤੈਨੂੰ ਪਤਾ ਇਹ ਦਾਖਾਂ ਕਿਹੜੀ ਚੀਜ਼ ਤੋਂ ਬਣਦੀਆਂ ਨੇ?
ਅੰਗੂਰ ਸੁੱਕੇ ਹੋਏ।
ਹਾਂ, ਸੁੱਕੇ ਹੋਏ ਅੰਗੂਰਾਂ ਤੋਂ ਬਣਦੀਆਂ ਨੇ। ਇਹ ਖਾਣੀਆਂ ਕਹਿੰਦੇ ਬਹੁਤ ਜ਼ਿਆਦਾ ਜ਼ਰੂਰੀ ਆ। ਕਹਿੰਦੇ ਰਾਤ ਨੂੰ ਨਾ ਪਾਣੀ 'ਚ ਭਿਉਂ ਕੇ ਨਾ, ਕਹਿੰਦੇ ਸਵੇਰੇ ਖਾਲੀ ਪੇਟ ਖਾਣੀਆਂ ਚਾਹੀਦੀਆਂ। ਇਹ ਲੀਵਰ ਵਾਲੇ ਬੰਦਿਆਂ ਨੂੰ ਕਹਿੰਦੇ ਬਹੁਤ ਵਧੀਆ ਏ। ਮੈਂ ਕਹਿੰਦੀ ਥੋੜਾ ਜਿਹਾ ਸੇਕ ਹੋਰ ਲਵਾ ਲੈਂਦੇ ਆ।
ਉਹ ਲਾਲ ਨਹੀਂ ਪੂਰਾ ਹੋਇਆ।
ਬਸ ਇਹਦੇ ਵਿੱਚ ਪਾਣੀ ਪਾ ਦਿਓ, ਕੜਾਹ ਬਣ ਜਾਣਾ ਹੈ। ਜਿਵੇਂ ਕੜਾਹ ਦੀ ਚਾਸ਼ਣੀ ਹੈ ਨਾ, ਇਸ ਤਰ੍ਹਾਂ ਆਟਾ ਤਿਆਰ ਹੋ ਜਾਂਦਾ ਨਾ। ਇਹਦੇ ਵਿੱਚ ਸੁੱਕੇ ਚੀਜ਼ਾਂ ਪਾ ਦਿਓ, ਪਨੀਰੀ ਬਣ ਜਾਣੀ ਹੈ। ਇਹ ਕਹਿੰਦਾ ਚੁੱਲ੍ਹੇ ਤੇ ਕੜਾਹੀ ਚੜੀ ਹੋ ਰਹਿੰਦੀ ਹੈ, ਕਦੇ ਪਿੰਨੀਆਂ ਬਣਾ ਲਓ, ਕਦੇ ਪੰਜੀਰੀ ਬਣਾ ਲਓ, ਕਦੇ ਗਜਰੇਲਾ ਬਣਾ ਲਓ। ਇੰਨੇ ਨੂੰ ਫਿਰ ਲੋਹੜੀ ਆ ਜਾਣੀ ਆ। ਸਾਰੀ ਸਿਆਲ ਤਾਂ ਬਸ ਚੀਜ਼ਾਂ ਮੁੱਕਦੀਆਂ ਨਹੀਂ ਹੈਗੀਆਂ ਖਾਣ ਵਾਸਤੇ। ਚੁੱਲ੍ਹੇ ਤੇ ਹੀ ਚੀਜ਼ ਵਧੀਆ ਬਣਦੀ, ਨਾਲੇ ਸਵਾਦ ਬਣਦੀ ਹੈ। ਮਿੱਠੀ ਮਿੱਠੀ ਅੱਗ ਤੇ ਜਿਹੜੀ ਚੀਜ਼ ਬਣੇ ਨਾ। ਹਲੇ ਤਾਂ ਨਹੀਂ ਇੰਨਾ ਲਾਲ ਹੋਇਆ ਆਟਾ, ਥੋੜ੍ਹਾ ਜਿਹਾ ਹੋਰ ਕਰ ਲੈਂਦੇ ਆ।
ਮਾੜਾ ਜਿਹਾ ਹੋਰ ਪਾ ਦੋ।
ਫਿਰ ਚਿੱਟੀ ਚਿੱਟੀ ਪੰਜੀਰੀ ਜੀ ਨਾ ਵਧੀਆ ਨਹੀਂ ਲੱਗਦੀ ਹੈਗੀ। ਮੇਰੀ ਭੂਆ ਜੀ ਉਹਨੀ ਨਾ ਬਹੁਤ ਜ਼ਿਆਦਾ ਸਵਾਦ ਪੰਜੀਰੀ ਬਣਾਉਂਦੇ ਹੁੰਦੇ ਤੇ ਜਦੋਂ ਵੀ ਉਹਨਾਂ ਨੇ ਪੰਜੀਰੀ ਬਣਾਉਣੀ ਹੈ ਨਾ, ਚੱਲ ਹੁਣ ਤਾਂ ਉਹ ਇਸ ਦੁਨੀਆ ਪਰ ਹੈਗੇ ਨਹੀਂ ਨਾ, ਜਦੋਂ ਵੀ ਉਹਨਾਂ ਨੇ ਪੰਜੀਰੀ ਬਣਾਉਣੀ ਨਾ, ਬਹੁਤ ਜ਼ਿਆਦਾ ਸਵਾਦ ਬਣਾਉਣੀ ਆ। ਮੈਂ ਜਦੇ ਕਹਿ ਦੇਣਾ, ਮੈਂ ਕਹਿਣਾ ਵੀ ਭੂਆ ਜੀ ਉਹਨੀ ਪੰਜੀਰੀ ਇੱਕ ਨੰਬਰ ਬਣਾਉਂਦੇ ਹੁੰਦੇ ਸੀ। ਆਟਾ ਨਾ ਐ ਚੰਗੀ ਤਰ੍ਹਾਂ ਨਾ ਐ ਪੂਰਾ ਲਾਲ ਹੋ ਗਿਆ ਏ। ਤੇ ਹੁਣ ਇਹਦੇ ਵਿੱਚ ਪਾਉਣੇ ਆ ਮਸਾਲੇ। ਲਓ ਮੰਮੀ ਜੀ, ਖੁਰਚਣਾ ਫਿਰ ਤੁਸੀਂ, ਮੈਂ ਸਮਾਨ ਪਾਵਾਂ ਇਹਦੇ ਵਿੱਚ। ਐ ਚੰਗੀ ਤਰ੍ਹਾਂ ਫੇਰ ਦੋ, ਅੱਗ ਘੱਟ ਰੱਖਿਓ ਥੋੜੀ ਜਿਹੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਜਮੈਣ। ਦੇਖੋ ਜੀ, ਅਜਮੈਣ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕਾਲੀ ਮਿਰਚ।
ਆ ਘੱਟ ਕਰ।
ਅੱਗ ਘੱਟ ਕਰ ਦੋ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਦਾਖਾਂ। ਲੈ ਮੈਂ ਹਿਲਾਵਾਂ, ਲੈ ਮੇਰੇ ਕੋਲ ਫੜਾ ਦੋ। ਅੱਗ ਘੱਟ ਕਰ ਦੋ ਮਾੜੀ ਜੀ।
ਅੱਗੇ ਘੱਟ ਕਰ।
ਚਲੋ ਜੀ, ਇਹ ਬਣ ਕੇ ਹੋ ਗਈ ਆਪਣੀ ਪੰਜੀਰੀ ਤਿਆਰ। ਸਵੇਰੇ ਦੁੱਧ ਨਾਲ ਖਾਓ, ਚਾਹ ਨਾਲ ਖਾਓ। ਕਲਰ ਬਹੁਤ ਵਧੀਆ ਆਇਆ ਆਪਣੇ ਆਟੇ ਦਾ। ਕੀ ਕਰੀ ਜਾਂਦੇ ਤੇ ਪੰਜੀਰੀ ਨਹੀਂ ਬਣਾਉਂਦੇ, ਪੰਜੀਰੀ ਨਹੀਂ ਬਣਾਉਂਦੇ, ਅੱਜ ਬਣਾਤੀ ਫਿਰ ਪੰਜੀਰੀ।
ਅੱਜ ਬਣਾਤੀ।
ਬਸ ਟਾਈਮ ਚਾਹੀਦਾ ਏ। ਪਹਿਲਾਂ ਤਾਂ ਵਿਆਹ ਸ਼ਾਦੀਆਂ 'ਚ ਫਰੀ ਗਏ ਆ, ਫਿਰ ਵਿੱਚ ਕਣਕ ਬੀਜਦੇ ਤੇ ਉਹਦਾ ਕੰਮ ਜ਼ਿਆਦਾ ਤਾ। ਚਲ ਅੱਜ ਫਰੀ ਤੇ ਮੈਂ ਕਿਹਾ ਚੱਲ ਅੱਜ ਪੰਜੀਰੀ ਬਣਾ ਕੇ ਦਿੰਦੇ ਆ।
ਫਿਰ ਆਪਾਂ ਉੱਪਰੇ ਪਾ ਦਈਏ ਮਿੱਠਾ।
ਆ ਪੁੱਤ ਕੱਟੇ ਆ ਲੱਕੜੀ।
ਕੱਟੇ
ਨਹੀਂ, ਬਾਹਰ ਕੱਢ ਲੈਣ ਲੱਕੜੀ ਨੂੰ।
ਬਸ ਮੂਹਰੇ ਜਿਹੇ ਕਰ ਦੋ ਬਸ। ਲੈ ਤੁਸੀਂ ਫੜੋ, ਮੈਂ ਇਹਦੇ ਵਿੱਚ ਮਿੱਠਾ ਪਾਵਾਂ।
ਹਾਂ, ਹੋ ਗਿਆ।
ਇਹ ਕੜਾਹੀ ਤਾਂ ਉਂਝੋ ਬਥੇਰੀ ਜ਼ਿਆਦਾ ਗਰਮ ਹੈ।
ਇਹ ਕੱਟੇ ਦਵਾਂ।
ਪਾ ਦਵਾਂ ਉੱਪਰ ਮਾੜੀ ਜਿਹੀ ਚੀਰ ਮਿੱਠਾ। ਮਿੱਠਾ ਪਾ ਕੇ ਨਾ ਇਹਨੂੰ ਹੇਠਾਂ ਉਤਾਰ ਦਿੰਦੇ ਆ।
ਆ ਦੇ।
ਚਲੋ ਜੀ, ਇਹਦੇ ਵਿੱਚ ਆਪਾਂ ਪਾਉਣ ਲੱਗੇ ਆ ਬੂਰਾ, ਬਸ ਇੰਨਾ ਕੁ ਬਹੁਤ ਹੈ। ਕੁਝ ਪਾ ਦਿੰਦੇ ਆ ਸ਼ੱਕਰ। ਜੇ ਇਸ ਤਰ੍ਹਾਂ ਮਿਕਸ ਕਰਕੇ ਪਾਵੇ ਨਾ ਤੇ ਬਹੁਤ ਜ਼ਿਆਦਾ ਵਧੀਆ ਪੰਜੀਰੀ ਬਣਦੀ ਹੈ।
ਘੱਟੇ ਰੱਖੋ ਮਿੱਠਾ ਫਿਰ ਕਿਤੇ ਪੈ
ਦੇਖੋ ਤਾਂ ਕਿੰਨਾ ਕੁ ਪਾਵਾਂ,
ਮੈਂ ਖਾ ਕੇ ਦੇਖ ਲਿਓ ਫਿਰ ਬਸ ਕਰੋ।
ਬਸ ਬਹੁਤ ਹੈ ਨਾ। ਨਾਲੇ ਆਏ ਇਹ ਤਾਂ ਚਾਹ ਦੁੱਧ ਨਾਲੇ ਖਾਣੀ ਆ। ਚਲੋ ਜੀ, ਆਪਾਂ ਥੋੜਾ ਜਿਹਾ ਨਾ ਜਿੰਨਾ ਕੁ ਕੋਠੇ ਪਰ ਸਿੱਟਣਾ ਨਾ, ਕੋਠੇ ਜੋਗਾ ਲਹਿਦਾ ਕੱਢ ਲੈਂਦੇ ਸੁੱਚਾ। ਉਸ ਤੇ ਮਗਰੋਂ ਨਾ ਫਿਰ ਇਹਦਾ ਮਿੱਠਾ ਚੈੱਕ ਕਰ ਲਾਂਗੇ, ਜੇ ਘੱਟ ਵੱਧ ਹੋਊਗਾ ਨਾ ਫਿਰ ਇਹਦੇ ਵਿੱਚ ਪਾ ਦਾਂਗੇ। ਜੇ ਸਮਾਨ ਪਾਇਆ ਹੋਵੇ ਨਾ, ਸਮਾਨ ਦੇ ਨਾਲੇ ਵਧੀਆ ਲੱਗਦੀ ਆ, ਕੱਲਾ ਆਟਾ ਖਾਣ ਦਾ ਵੀ ਕੋਈ ਫਾਇਦਾ ਨਹੀਂ ਹੈਗਾ।
ਅੱਜ ਤਾਂ ਬਹੁਤ ਸਮਾਨ ਪਾਤਾ।
ਸਮਾਨ ਪੂਰੀ ਅੱਧੀ ਪਰਾਤ ਪਾਤੀ ਹੈ। ਦਾਖਾਂ ਦੇਖ ਲੈ ਕਿੰਨੀਆਂ ਜ਼ਿਆਦਾ ਫੁੱਲੀਆਂ ਨਾ।
ਹੂੰ।
ਗਰਮ ਬਹੁਤ ਹੈ। ਦੇਖੋ ਜੀ, ਪਿੰਡਾਂ ਦੇ ਵਿੱਚ ਰਿਵਾਜ ਹੁੰਦਾ, ਜਦੋਂ ਵੀ ਕੋਈ ਚੀਜ਼ ਬਣਾਉਣੀ ਨਾ ਸਭ ਤੋਂ ਪਹਿਲਾਂ ਕੋਠੇ ਦੇ ਉੱਪਰ ਪਾਉਣੇ ਆ, ਤਾਂ ਇਹ ਜਾਨਵਰ ਖਾ ਲੈਣਗੇ ਵਿਚਾਰੇ। ਆ ਲਓ, Panjiri ਬਣਾ ਲਈ ਆ ਤੇ ਬਹੁਤ ਜ਼ਿਆਦਾ ਟੇਸਟੀ ਬਣੀ ਆ। ਮਿੱਠਾ ਵਗੈਰਾ ਆਪਾਂ ਨੇ ਚੈੱਕ ਕਰ ਲਿਆ ਏ ਤੇ ਬਹੁਤ ਵਧੀਆ ਮਿੱਠਾ ਏ। ਤੇ ਹੁਣ ਸਰਦੀਆਂ ਦੇ ਦਿਨਾਂ ਦੇ ਵਿੱਚ ਸਵੇਰੇ ਉੱਠ ਕੇ ਨਾ ਚਾਹ ਨਾਲ ਖਾਇਆ ਕਰਾਂਗੇ। ਤੁਸੀਂ ਇਸ ਤਰੀਕੇ ਨਾਲ ਆਪਣੇ ਘਰ ਦੇ ਵਿੱਚ ਨਾ ਪੰਜੀਰੀ ਬਣਾ ਕੇ ਜ਼ਰੂਰ ਖਾਇਓ ਤੇ ਆਪਣੇ ਬਜ਼ੁਰਗਾਂ ਨੂੰ ਦਿਓ। ਅਸੀਂ ਤਾਂ ਪੰਜੀਰੀ ਬਣਾ ਲਈ ਹੈ। ਚਲੋ ਜੀ, ਪੰਜੀਰੀ ਆਪਣੀ ਬਹੁਤ ਵਧੀਆ ਇੱਕ ਨੰਬਰ ਬਣੀ ਆ ਤੇ ਪੂਰਾ ਆਪਾਂ ਨੇ ਇਹਦੇ ਵਿੱਚ ਸਮਾਨ ਸਮੂਨ ਪਾਇਆ ਹੈ। ਤੇ ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਚਲੋ ਜੀ, ਹੁਣ ਆਪਾਂ ਇਹਨੂੰ ਕੜਾਹੀ ਨੂੰ ਉਤਾਰ ਦਈਏ ਹੇਠਾਂ।